ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਜਰਸੀਆਂ ਤੁਹਾਨੂੰ ਦਿਖਾਵਾਂਗੇ। ਇੱਕ ਸੂਈ ਆ ਤੇ ਦੋ ਗੱਭਣਾਂ ਵਾ। ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੋ?
ਹਾਲ ਚਾਲ ਸਾਡੇ ਤੇ ਠੀਕ ਆ, ਤੁਸੀਂ ਦੱਸੋ, ਬਚੇ ਜੇ?
ਬੜੀ ਰੱਬ ਦੀ ਕਿਰਪਾ, ਬਚੇ ਹੀ ਆ ਹਰਪ੍ਰੀਤ।
ਅੱਛਾ।
ਜੇ ਕੋਠੇ ਤੇ ਚੜ੍ਹ ਕੇ ਦਵਾਈ ਪਾਵਾਂਗੇ ਤੇ ਫਿਰ ਕਿਹੜਾ ਕੁਝ ਮਿਲ ਜਾਣਾ ਸਾਨੂੰ।
ਹਾਂਜੀ ਹਾਂਜੀ।
ਬਚੇ ਹੀ ਆ।
ਅੱਛਾ।
ਹਾਂ, ਜੋ ਕੁਝ ਰੱਬ ਨੇ ਕਰਤਾ ਬੜਾ ਸੋਹਣਾ ਕਰਤਾ, ਉਹਦੀ ਰਜ਼ਾ ਦੇ ਵਿੱਚ ਆ ਪੂਰੇ।
ਅੱਛਾ, ਸਮਾਂ ਲੰਘ ਗਿਆ ਕਿ ਜਿਹੜਾ ਜਿਹੜਾ
ਹਾਂ, ਲੰਘ ਗਿਆ ਸਮਾਂ। ਵੱਡੀ ਹੈ ਗੱਲ ਹੀ ਨਾ ਜਿਹੜੀ ਸਾਡੀ ਤੇ ਜੀਆਂ ਦੀ ਤੰਦਰੁਸਤੀ ਆ।
ਹਾਂਜੀ।
ਮੇਨ ਨੁਕਸਾਨ ਸਾਡਾ ਫਸਲ ਦਾ ਹੋਇਆ, ਪੱਠਾ ਦੱਥਾ ਦਾ ਵੀ ਸਾਡਾ ਸਰ ਗਿਆ, ਕਿਤੇ ਹੜ੍ਹ ਆ ਗਏ ਆ ਸੰਗਤ ਦੇ।
ਹਾਂਜੀ।
ਪੱਠਾ ਦੱਥਾ ਜਿਹੜਾ ਸੀ ਸਾਨੂੰ ਸੰਗਤ ਨੇ ਬੜਾ ਦੇ ਛੜਿਆ ਤੇ ਕੱਲੀਆਂ ਸਾਡੀਆਂ ਹਰਪ੍ਰੀਤ ਜੀ ਫਸਲਾਂ ਹੀ ਬਰਬਾਦ ਹੋਈਆਂ ਆ।
ਹਾਂਜੀ। ਅੱਛਾ। ਫਸਲਾਂ ਜਿਹੜੀਆਂ ਵਾ ਖਤਮ ਹੋ ਗਈਆਂ ਵਾ ਕਿ।
ਤੇ ਕੋਈ ਗੱਲ ਨਹੀਂ, ਐਰਕਾਂ ਨਹੀਂ, ਇਹ ਗਾਂਹ ਨੂੰ ਆ ਜਾਣਗੀਆਂ, ਸਾਲ 'ਚ ਦੋ ਹੋ ਹੀ ਜਾਂਦੀਆਂ, ਛੇ ਕੁ ਮਹੀਨੇ ਤੰਗੀ ਆ, ਕੱਢ ਲਾਂਗੇ।
ਹਾਂਜੀ। ਹਾਂਜੀ ਹਾਂਜੀ। ਰੱਬ ਨੇ ਦਿੱਤੀਆਂ, ਇੱਕ ਇੱਕ ਲੈ ਗਿਆ ਤੇ ਚਲੋ ਹੁਣ।
ਆ ਕੋਈ ਗੱਲ ਨਹੀਂ।
ਤੇ ਉਸ ਤਰ੍ਹਾਂ ਜਿਹੜਾ ਇੱਥੋਂ ਬੰਨ ਟੁੱਟਾ ਆ, ਕਿੰਨੇ ਕਿੰਨਾ ਕੁ ਦੂਰ ਤੁਹਾਡੇ ਘਰੋਂ ਇੱਥੋਂ?
ਹਰਪ੍ਰੀਤ ਜੀ, ਜਿਹੜਾ ਇੱਥੋਂ ਬੰਨ ਟੁੱਟਾ ਹੋਇਆ ਆਪਣੇ ਕੋਲ ਦੋ ਢਾਈ ਕਿਲੋਮੀਟਰ ਆ ਜਿਹੜਾ ਮੇਨ।
ਘੋਨੇਵਾਲ ਇੱਥੋਂ ਨਾਲ ਹੀ ਆ ਹਨਾ?
ਹਾਂਜੀ, ਨਾਲ ਹੀ ਆ, ਨਾਲ ਹੀ ਘੋਨੇ ਵਾਲ।
ਆ ਦਿਖਾ ਦਈਏ ਇੱਕ ਵਾਰੀ, ਇੱਥੋਂ ਘਰੋਂ ਹੀ ਵਿਖ ਜਾਣਾ ਨਾ ਆਪਾਂ।
ਹਾਂਜੀ
ਆਹ ਟੈਂਕੀ ਜਿਹੜੀ ਵੀਰ ਜੀ, ਇਹ ਘੋਨੇਵਾਲ ਚ ਹੀ ਆ ਫਿਰ?
ਹਾਂਜੀ ਵੀਰ ਜੀ, ਇਹ ਘੋਨੇਵਾਲ ਤੋਂ ਤੁਸੀਂ ਤੋਂ ਉਰਲੇ ਬੰਨ ਆ, ਮਨਸੂਰ ਪਿੰਡ ਦੀ ਆ।
ਅੱਛਾ।
ਇਹਦੇ ਨੂੰ ਸਾਹਮਣੇ ਬੰਨ ਟੁੱਟਾ ਸੀ, ਟੈਂਚੀ ਤੋਂ ਪਿੱਛੇ ਜਿਹੜਾ ਸਪੈਦੇ ਨਹੀਂ ਦਿਖਦੇ, ਉਹ ਤੁਸੀਂ ਬੰਨ ਆ ਜਿਹੜਾ ਟੁੱਟਾ।
ਹਾਂਜੀ ਹਾਂਜੀ। ਉਹ ਬੰਨ ਆ ਜਿਹੜਾ ਸਪੇਦੇ ਵਿਖਣ ਦੇ ਨਾ ਆਪਾਂ, ਉਹ ਰਾਵੀ ਦਰਿਆ ਦਾ ਹੀ ਆ ਜਿਹੜਾ ਸਾਰਾ ਉੱਥੇ।
ਹਾਂਜੀ, ਉਹ ਉੱਥੋਂ ਬੰਨ ਟੁੱਟਾ ਸੀਗਾ।
ਤੇ ਉੱਥੋਂ ਤੁਸੀਂ ਹਿਸਾਬ ਲਾ ਲਓ ਵੀ ਕਿਤੇ ਕਿੰਨੀ ਕੁ ਦੂਰ ਆ ਇੱਥੋਂ। ਤੇ ਮੇਨ ਜਿਹੜਾ ਬਿਲਕੁਲ ਜਿੱਥੇ ਮੇਨ ਜ਼ਿਆਦਾ ਨੁਕਸਾਨ ਹੋਇਆ, ਜੋ ਏਰੀਆ 'ਚ ਆਪਾਂ ਆਏ ਆ ਵੀਰ ਦੇ ਪਿੰਡ।
ਆਪਣਾ
ਤੇ ਹੋਰ ਵੀ ਲਾਗੇ ਬੰਨੋਂ ਜਿਹੜੇ ਬੰਨ ਜਿਹੜੇ ਟੁੱਟੇ, ਤੁਸੀਂ ਕਾਫੀ ਜਗ੍ਹਾ ਤੋਂ ਕਹਿੰਦੇ ਸੀ ਟੁੱਟ ਗਏ ਹਨਾ?
ਹਰਪ੍ਰੀਤ ਵੀਰ ਜੀ, ਛੇ ਤੋਂ ਸੱਤ ਬੰਨ ਟੁੱਟੇ ਆ ਹੇਠ ਤੇ, ਯਾਨੀ ਕਿ ਪਿੰਡ ਪਿੰਡ ਦਾ ਹੀ ਛੱਡ ਕੇ ਨਾ ਮਾੜਾ ਮੋਟਾ ਲੋਕਾਂ ਨੇ ਨਿਕਾਸ ਬਣਾਇਆ ਸੀ ਲੰਘਣ ਵਾਸਤੇ, ਫਿਰ ਉੱਥੋਂ ਉੱਥੋਂ ਹੀ ਟੁੱਟਦਾ ਰਿਹਾ, ਕਿਉਂਕਿ ਪਾਣੀ ਜਦੋਂ ਡੈਮ ਟੁੱਟਾ ਨਾ ਪਿਛਲਾ, ਇਕੱਠਾ ਹੀ ਸੱਤ ਅੱਠ ਫੁੱਟ ਦੀ ਛਾਲੀ ਆਈ ਆ ਜਦੋਂ ਮਾਧੋਪੁਰ ਡੈਮ ਟੁੱਟਾ।
ਅੱਛਾ। ਅੱਛਾ। ਹਾਂਜੀ ਹਾਂਜੀ। ਠੀਕ ਆ। ਹਾਂਜੀ ਹਾਂਜੀ। ਜਦੋਂ ਮਾਧੋਪੁਰ ਡੈਮ ਟੁੱਟਾ ਹੈ। ਅੱਛਾ।
ਪਿੱਛੇ ਚਾਦਰ ਵਿਛਦੀ ਸੀ ਤੇ ਅਗਲੇ ਪਾਸੇ ਫਸਲਾਂ ਲੰਮੇ ਪਈ ਜਾਂਦੀਆਂ, ਐਦਾਂ ਪਾਣੀ ਆਇਆ।
ਅੱਛਾ। ਠੀਕ ਹੈ।
ਤੇ ਅਸੀਂ ਚਲੋ ਜਦੋਂ ਛੋਟੇ ਹਾਂ ਕਿਤੇ ਆਇਆ ਹੋਊਗਾ, ਸਾਨੂੰ ਚਿੱਤ ਚੇਤਾ ਨਹੀਂ ਗਾ, ਕਿਤੇ ਅਠਾਸੀ ਦੀਆਂ ਗੱਲਾਂ ਸੁਣੀ ਦੀਆਂ।
ਹਾਂਜੀ।
ਤੇ ਅਠਾਸੀ ਦੇ ਵਿੱਚ ਹੜ੍ਹ ਆਇਆ ਸੀ ਤੇ ਬੜਾ ਪਾਣੀ ਸੀ।
ਅੱਛਾ।
ਪਰ ਹੁਣ ਜਿਹੜੇ ਸਾਡੇ ਕੁਛ ਬੰਦਿਆਂ ਜਿਨ੍ਹਾਂ ਨੇ ਅਠਾਸੀ ਦਾ ਹੜ੍ਹ ਵੇਖਿਆ ਸੀ ਨਾ, ਉਹ ਕਹਿੰਦੇ ਸੀ ਅਠਾਸੀ ਤੇ ਕੁਛ ਵੀ ਨਹੀਂ ਸੀ, ਐਰਕਾਂ ਦੋ ਗੁਣਾ ਪਾਣੀ ਅਠਾਸੀ ਨਾਲੋਂ ਵੀ ਜ਼ਿਆਦਾ ਸੀ।
ਹਾਂਜੀ। ਅੱਛਾ। ਅਠਾਸੀ ਤੋਂ ਵੀ ਜ਼ਿਆਦਾ ਜਿਹੜਾ ਰਿਕਾਰਡ ਬਣ ਗਿਆ ਵਾ ਜਿਹੜਾ ਹਨਾ।
ਆਹ ਜਿਹੜਾ ਮੈਂ ਜਿੱਥੇ ਆਪਾਂ ਖਲੋਤੇ ਆ ਨਾ, ਇਹ ਜ਼ਮੀਨ ਦੇ ਨਾਲੋਂ ਨਾ ਪੈਲੀਆਂ ਦੇ ਨਾਲੋਂ ਚਾਰ ਫੁੱਟ ਉੱਚੀ ਆ ਪੈਲੀ।
ਹਾਂਜੀ। ਚਾਰ ਫੁੱਟ ਉੱਚੀ ਹਨਾ।
ਤੇ ਸਾਡੇ ਡੈਡੀ ਹੁਣਾਂ ਨੇ ਨਾ ਇੱਥੇ ਨਿਸ਼ਾਨੀ ਲਾਈ ਸੀਗੀ, ਕਹਿੰਦੇ ਹੁੰਦੇ ਸੀ ਤੇ ਇੰਨਾ ਇੰਨਾ ਪਾਣੀ ਅਠਾਸੀ ਦੇ ਹੜ੍ਹ 'ਚ ਫਿਰਿਆ।
ਅੱਛਾ।
ਤੇ ਮੈਂ ਕੀਤਾ ਸੀ ਤੇ ਆਹ ਜਿੱਦਣ ਬਰਾਂਡਾ ਪਾਇਆ ਸੀ ਨਾ, ਇਹ ਇੱਕ ਫੁੱਟ ਇਹਦੇ ਨਾਲ ਉੱਚਾ ਰੱਖਿਆ ਸੀ।
ਹਾਂਜੀ। ਅੱਛਾ।
ਇਹ ਪੰਜ ਫੁੱਟ ਜ਼ਮੀਨ ਦੇ ਜਿਹੜਾ ਲੈਵਲ ਹੈ ਨਾ ਜ਼ਮੀਨ ਦਾ ਪੈਲ, ਉਹਦੇ ਨਾਲ ਉੱਚਾ ਆ।
ਅੱਛਾ।
ਤੇ ਇੱਥੇ ਵੀ ਆ ਪਾਣੀ ਆਪਣਾ, ਆਹ ਵੇਖੋ ਦਾਗ ਪਿਆ, ਇੰਨਾ ਇੰਨਾ ਪਾਣੀ ਹੋ ਗਿਆ,
ਆਹ ਵੇਖੋ, ਆਪੇ ਹਿਸਾਬ ਲਾ ਲਓ ਵੀ ਕਿੱਥੋਂ ਤੱਕ ਪਾਣੀ ਜਿਹੜਾ ਆਹ ਦਾਗ ਪਿਆ, ਤੇ ਆਹ ਦੋ ਦੋ ਢਾਈ ਢਾਈ ਫੁੱਟ ਆ ਵੀ ਆ, ਮਤਲਬ ਕਿ ਸੱਤ ਸੱਤ ਫੁੱਟ ਪਾਣੀ, ਸੱਤ ਸੱਤ ਅੱਠ ਅੱਠ ਫੁੱਟ ਪਾਣੀ ਜਿਹੜਾ ਇਹ।
ਇੰਨਾ ਇੰਨਾ ਪਾਣੀ ਇੱਥੇ ਚੜ ਗਿਆ ਆ ਵੀ। ਸੱਤ ਸੱਤ ਫੁੱਟ ਪਾਣੀ ਸੀ ਜਿਹੜਾ ਇੱਥੇ ਫਿਰ ਗਿਆ ਏ। ਆਹ ਵੇਖੋ ਸਾਰਾ ਬਹਿ ਗਈਆਂ ਜਿਵੇਂ ਖੁਰਲੀਆਂ, ਸਾਰਾ ਕੁਝ ਇੱਥੋਂ ਹਨਾ, ਇਹ ਨੁਕਸਾਨ
ਤੇ ਇਹ ਆਪਾਂ ਵੇਖਣੇ ਨੋਰਮਲ ਲੈਵਲ ਤੋਂ, ਤੇ ਜਿੱਥੇ ਨੀਵੀਆਂ ਵਾ ਉੱਥੇ ਤੇ ਦਸ ਦਸ ਫੁੱਟ ਪਾਣੀ ਹੋ ਗਿਆ ਹੋਣਾ।
ਬਿਲਕੁਲ। ਆਹ ਜਿਹੜੀ ਆਪਣੀ ਲਾਗੇ ਪੈਲੀ ਹੈ ਨਾ, ਤੁਸੀਂ ਤਾਂ ਆਉਂਦੇ ਜੋ ਤੁਹਾਨੂੰ ਤਾਂ ਪਤਾ ਹਨਾ, ਉੱਥੇ ਹਰਪ੍ਰੀਤ ਜੀ ਦਸ ਤੋਂ ਬਾਰਾਂ ਫੁੱਟ ਵੀ ਪਾਣੀ ਹੈਗਾ ਸੀ ਆਹ ਨੀਵੀਂ ਪੈਲੀ 'ਚ।
ਹਾਂਜੀ, ਬਾਰਾਂ ਫੁੱਟ ਵੀ। ਤੇ ਹੁਣ ਜਿਸ ਤਰ੍ਹਾਂ ਮੰਨ ਲਓ ਆ ਤੁਹਾਡੇ ਲਾਗੋਂ ਲਾਈਨ ਲੰਘਦੀ ਆ ਰੇਲ ਵਾਲੀ, ਉਹ ਜ਼ਮੀਨ ਤੋਂ ਕਾਫੀ ਉੱਚੀ ਆ,
ਹਾਂਜੀ, ਕਾਫੀ ਦਸ ਦਸ ਪੰਦਰਾਂ ਪੰਦਰਾਂ ਫੁੱਟ ਵੀ ਉੱਚੀ ਆ ਕਈਆਂ ਥਾਵਾਂ ਤੇ।
ਤੇ ਕਈਆਂ ਤੇ ਤੁਸੀਂ ਕਹਿੰਦੇ ਵੀ ਉਹ ਵੀ ਡੁੱਬ ਗਈ ਕਈਆਂ ਜਗ੍ਹਾ ਤੇ।
ਇਹ ਨਾ ਡੇਰੇ ਤੋਂ ਲੈ ਕੇ ਤੇ ਆ ਜਿਹੜਾ ਪੁਲ ਆ ਨਾ, ਇੱਥੋਂ ਘੱਟ ਤੋਂ ਘੱਟ ਵੀ ਤੇ ਮੇਰੇ ਹਿਸਾਬ ਨਾਲ ਸਤਾਰਾਂ ਅਠਾਰਾਂ ਫੁੱਟ ਉੱਚੀ ਆ, ਇਹ ਬਚਿਆ ਸੀ, ਪਿੱਛੇ ਸਾਰੀ ਡੁੱਬ ਗਈ, ਪਿੱਛੇ ਸਾਰੇ ਡੁੱਬ ਗਏ,
ਹਾਂਜੀ। ਅੱਛਾ, ਸਾਰੀ ਡੁੱਬ ਗਈ ਨਾ, ਜਿੱਥੋਂ ਦਸ ਦਸ ਬਾਰਾਂ ਬਾਰਾਂ ਫੁੱਟ ਉੱਚੀ ਸੀ ਉੱਥੋਂ ਸਾਰੀ ਡੁੱਬ ਗਈ।
ਉੱਥੋਂ ਬਚੀ, ਬਾਕੀ ਸਾਰੀ ਪਿੱਛੋਂ ਡੁੱਬ ਗਈ।
ਤੇ ਬਾਕੀ ਇੱਥੋਂ ਆਪਾਂ ਹਿਸਾਬ ਲਾ ਸਕਦੇ ਹਾਂ ਵੀ ਆਹ ਜ਼ਮੀਨ ਨਾਲੋਂ ਪੰਜ ਫੁੱਟ ਉੱਚਾ ਜਿਹੜਾ ਬਣਿਆ ਵਾ, ਤੇ ਆਹ ਖੁਰਲੀ ਦਾ ਤੁਸੀਂ ਆਹ ਦੇਖ ਸਕਦੇ ਆਹ ਜਿਹੜਾ ਨਿਸ਼ਾਨ, ਆਹ ਦਾਗ ਨਿਸ਼ਾਨੀ,
ਹਾਂਜੀ, ਆਹ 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 ਦਾਗ ਜੋ ਇੱਥੇ ਪਾਣੀ ਸੀ, ਆਹ ਦਾਗ ਸੀ, ਇੰਨਾ ਪਾਣੀ ਚੜ ਗਿਆ।
ਤੇ ਆਹ ਖੁਰਲੀਆਂ ਖਰਲੀਆਂ ਵਿੱਚੋਂ ਬਹਿ ਗਈਆਂ ਨਾ ਸਾਰੀਆਂ,
ਫਿਰ ਪਾਣੀ ਛੱਡਦਾ ਕੁਛ ਹਰਪ੍ਰੀਤ ਜੀ,
ਤੇ ਆਹ ਕੰਧਾਂ ਕੁੰਧਾਂ ਤੁਹਾਡੀਆਂ ਵੀ ਆ ਪਾੜ ਹੀ ਗਈਆਂ ਨਾ,
ਬਾਹ ਬਹਿ ਗਿਆ ਜੋ ਸਾਰਾ ਹੀ। ਆਹ ਸਮਾਨ ਵੇਖੋ ਜਿੰਨਾ ਮਰਜ਼ੀ ਹੈ।
ਬਹਿ ਗਿਆ ਕੋਈ, ਕੰਧਾਂ ਵਿਰਲੀਆਂ ਹੋ ਗਈਆਂ ਵਾ, ਤੇੜਾਂ ਆ ਗਈਆਂ ਵਾ।
ਆਹ ਵੇਖੋ, ਉਹ ਵੇਖ ਪੈ ਗਈ ਹੈ ਨਾ, ਆਹ ਵੇਖੋ ਕਿੰਨੀ ਬਹਿ ਗਈ ਆ ਖੁਰਲੀ ਵੇਖੋ।
ਹਾਂਜੀ ਹਾਂਜੀ। ਮਨਿਆਦ ਮਨਿਆਦ ਘਟ ਗਈ ਆ ਹੁਣ ਇਹਨਾਂ ਚੀਜ਼ਾਂ ਦੀ ਮਨਿਆਦ ਖਤ।
ਆ ਆ ਮੰਨ ਲਓ ਆਹ ਖੁਰਲੀ ਨੇ ਕੰਧ ਬਚਾਈ ਆ, ਸਾਰੀ ਖਿੱਚਤੀ ਪਰੇ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਇੱਥੇ ਪਾਣੀ ਦੀ ਮਾਰ ਵੱਜੀ ਕਾਫੀ ਜਗ੍ਹਾ ਤੋਂ, ਇੱਕ ਘੋਨੇਵਾਲ ਤੋਂ ਆ ਗਿਆ ਜਾਂ ਉੱਧਰੋਂ ਆ ਗਿਆ, ਇੱਧਰੋਂ ਆ ਗਿਆ, ਹਨਾ।
ਹਰਪ੍ਰੀਤ, ਸਾਨੂੰ ਨਾ ਸਾਡਾ ਥੋੜਾ ਜਿਹਾ ਨੀਵਾਂ ਏਰੀਆ, ਸਾਨੂੰ ਜਦੋਂ ਗੁਰਦਾਸਪੁਰੋਂ ਟੁੱਟਾ ਸੀ ਉਹਨੇ ਵੀ ਪਾਣੀ ਨੇ ਇੱਥੇ ਆਉਣਾ ਸੀ।
ਹਾਂਜੀ। ਅੱਛਾ।
ਜਿਹੜਾ ਡੇਰਾ ਬਾਬਾ ਨਾਨਕ ਕੋਰੀਡੋਰ ਤੋਂ ਟੁੱਟਾ ਉਹਨੇ ਵੀ ਇੱਥੇ ਆਉਣਾ ਸੀ, ਤੇ ਜਿਹੜਾ ਸਾਡੇ ਸਿਰੋਂ ਟੁੱਟਾ ਉਹਨੇ ਤਾਂ ਸਾਡੇ ਕੋਲ ਆਉਣਾ ਹੀ ਆਉਣਾ ਸੀ।
ਹਾਂਜੀ। ਉਹ ਤੇ ਜੇ ਇੱਕ ਇਹ ਤੇ ਬਿਲਕੁਲ ਲਾਗੇ ਕਿਲੋ ਡੇਢ ਕਿਲੋਮੀਟਰ ਤੇ, ਹਨਾ।
ਆ ਤੇ ਜਿਹੜਾ ਮੇਨ ਰੋਡ ਆ ਨਾ ਡੇਰੇ ਤੋਂ ਰਮਦਾਸ, ਕਾਫੀ ਉੱਚਾ ਆ, ਤੇ ਉੱਥੇ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਹੋ ਗਿਆ ਹੈ, ਚਾਰ ਚਾਰ ਫੁੱਟ ਉਹ ਵੀ ਉੱਚਾ ਸਿਰ ਤੋਂ
ਹਾਂਜੀ ਹਾਂਜੀ। ਚਾਰ ਚਾਰ ਫੁੱਟ ਰੋਡ ਤੇ ਇਹਦੇ ਇੱਥੋਂ ਮਤਲਬ ਆਹ ਤੇ ਹੁਣ ਚਲੋ ਦਿਖਦਾ ਉੱਥੇ ਤੇ ਉਦੋਂ ਤੇ ਇੰਝ ਲੱਗਦਾ ਜਿਸ ਤਰ੍ਹਾਂ ਸਮੁੰਦਰ 'ਚ ਹੀ ਆ, ਕੁਛ ਦਿਖਦਾ ਹੀ ਨਹੀਂ, ਬਸ ਜਿਹੜੇ ਉੱਚੇ ਛਪੇਦੇ ਛਪੂਦੇ ਉਹੀ ਪਤਾ ਲੱਗਦਾ ਸੀ, ਉਸ ਤਰ੍ਹਾਂ ਦੇ ਬਸ ਬੇੜੀਆਂ ਹੀ ਚੱਲਦੀਆਂ, ਫਸਲ ਨਹੀਂ ਦਿਖਦੀ, ਕੁਛ ਵੀ ਨਹੀਂ ਦਿਖਦਾ, ਬਸ ਬੇੜੀਆਂ ਹੀ ਚੱਲਦੀਆਂ ਸੀ ਤੇ ਜਾਂ ਟਰੈਕਟਰ, ਉਹ ਵੀ ਨਿਸ਼ਾਨੀਆਂ ਲਾ ਲਾ ਕੇ ਅੱਗੇ ਬੰਦੇ ਤੁਰਦੇ ਸੀ ਤੇ ਫੇਰ ਤੇ ਬਾਕੀ ਸੇਵਾ ਹੋਈ ਪੂਰੀ ਫਿਰ।
ਸਮੁੰਦਰ 'ਚ ਆ। ਹਾਂ, ਫਸਲ ਨਹੀਂ ਸੀ ਦਿਖਦੀ ਕਿਸੇ ਦੀ ਵੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਸੇਵਾ ਹਰਪ੍ਰੀਤ ਜੀ ਵੇਖੋ, ਜਦੋਂ ਭੈਣ ਭਰਾ ਨਾਲ ਹੋਣ ਨਾ, ਵੈਸੇ ਅੱਧਾ ਦੁੱਖ ਘਟ ਜਾਂਦਾ।
ਹਾਂਜੀ ਹਾਂਜੀ।
ਤੇ ਤੁਹਾਡਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਤੇ ਤੁਸਾਂ ਜਿੰਨੇ ਜੋਗੇ ਸੀ ਸਾਡਾ ਸਾਥ ਦਿੱਤਾ ਆ, ਕਿਉਂਕਿ ਪਹਿਲੀ ਸ਼ੁਰੂਆਤ ਤੁਸਾਂ ਕੀਤੀ ਸੀ, ਸਾਨੂੰ ਚਾਰ ਦਿੱਤਾ ਹੈ, ਜੋਲੀ ਭਾਜੀ ਕੋ ਦਵਾਇਆ ਹੈ।
ਉਹੀ ਜਿੰਨੇ ਜੋਗੇ ਹੈਗੇ ਸੀ ਕੋਸ਼ਿਸ਼ ਕੀਤੀ। ਹਾਂਜੀ ਹਾਂਜੀ
ਤੁਹਾਡੇ ਦੇਣ ਦੀ ਢੇਰ ਹੋਈ ਆ। ਮੁੜ ਕੇ ਸਾਡੇ ਜਿਹੜੇ ਭੈਣ ਭਰਾ ਸੀ ਨਾ, ਜਿੰਨ ਕਿਸੇ ਨੇ ਸਾਡੇ ਕੋਲ ਗਾਂ ਖੜੀ ਆ, ਕੋਈ ਸਾਨੂੰ ਉੱਦਾਂ ਵਹਿੰਦਾ, ਉਹ ਫਿਰ ਤੁਹਾਡੇ ਜਰੀਏ ਦੇ ਨਾਲ ਜਦੋਂ ਤੁਸੀਂ ਵੀਡੀਓ ਕਰਦੇ ਫਿਰ ਆਪਾਂ, ਕਿਉਂਕਿ ਸਾਨੂੰ ਪੈਸਾ ਤਾਂ ਅਸੀਂ ਕਿਸੇ ਕੋਲ ਮੰਗਾਇਆ ਨਹੀਂ, ਨਾ ਸਾਨੂੰ ਚਾਹੀਦਾ ਸੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸਾਨੂੰ ਇਹ ਸੀ ਜਿਹੜੇ ਪਸ਼ੂ ਆ ਨਾ, ਹੁਣ ਇੱਕ ਸੌ ਪੈਂਹਠ ਡੰਗਰ ਸੀ ਮੇਰੇ ਪਿੰਡ ਦੇ, ਪਰ ਇੰਨੀ ਕੁ ਰੱਬ ਦੀ ਕਿਰਪਾ ਹੋਈ ਤੇ ਜਰੀਆ ਮੈਂ ਬਣ ਗਿਆ ਵਿੱਚ ਤੇ ਕੁਛ ਤੁਸੀਂ ਬਣ ਗਏ, ਤਾਂ ਅਸੀਂ ਆਪਣੇ ਨਗਰ ਦੇ ਵਿੱਚ ਡੰਗਰ ਨਹੀਂ ਕੋਈ ਭੁੱਖਾ ਰਹਿਣ ਹਾਂ,
ਹਾਂਜੀ। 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 ਠੀਕ ਆ। ਇਹ ਤੁਸੀਂ ਇਹ ਵੀ ਜਿਸ ਤਰ੍ਹਾਂ ਗੱਲ ਦੱਸਣ ਦੇ ਸੀ ਵੀ ਸਾਰੇ ਡੰਗਰ ਇੱਕੋ ਜਗ੍ਹਾ ਇਕੱਠੇ ਕਰ ਲਏ ਸੀ ਤੇ ਉੱਚੀਆਂ ਜਗ੍ਹਾ ਤੇ ਕਰ ਲਏ, ਉੱਥੇ ਲੈ ਗਏ ਤੇ ਫਿਰ ਜੋ ਵੀ ਹੁੰਦਾ ਸੀ ਸਾਰਿਆਂ ਨੂੰ ਉੱਥੇ ਵੰਡ ਵਰਤ ਕੇ ਪੈ ਜਾਣ।
ਉੱਚੀਆਂ ਥਾਵਾਂ ਦੇ ਕਰ ਲਏ। ਹੁਣ ਮੈਂ ਸੀ ਤੇ ਮੈਂ ਵੀ ਪਿੰਡ ਹੀ ਖੜੇ ਸੀ, ਆਹੋ ਪਿੰਡ ਹੀ ਬੱਧੇ, ਵੰਡ ਵਰਤ ਕੇ ਸਾਰਿਆਂ ਨੂੰ ਦੇਈ ਜਾਈਦਾ ਸੀ ਤੇ ਚਲੋ ਭੈਣ ਭਰਾਵਾਂ ਦਾ ਸਰ ਗਿਆ।
ਹੂੰ। ਤੇ ਬਾਕੀ ਚਲੋ ਨਾ ਕੁਛ ਅਸੀਂ ਕੀਤਾ ਨਾ ਤੁਸੀਂ, ਇਹ ਤੇ ਚਲੋ ਆਪੇ ਕੁਦਰਤ ਨੇ ਜੋ ਕਰਵਾਉਣਾ ਸੀ ਕਰਵਾ ਲਿਆ, ਇੱਕ ਜਰੀਆ ਹੀ ਹੁੰਦਾ ਵਾ ਬਸ ਕਿ।
ਮੈਂ ਕਿਹਾ ਔਖੀ ਵੇਲੇ ਜਦੋਂ ਭੈਣ ਭਰਾ ਬਾਂਹ ਫੜਦੇ ਆ ਨਾ, ਤੇ ਹਰਪ੍ਰੀਤ ਜੀ ਮੂੰਹ ਦੇ ਵਿੱਚ ਸ਼ਬਦ ਨਹੀਂ ਹੁੰਦੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ।
ਹਾਂਜੀ। ਹਾਂਜੀ ਹਾਂਜੀ।
ਅਸੀਂ ਅਸੀਂ ਹੁਣ ਮੇਰੇ ਪਿੰਡ ਦੀ ਨਾ ਦੋ ਸੌ ਪੈਂਹਠ ਏਕੜ ਜ਼ਮੀਨ ਆ, ਤੇ ਅੱਜ ਅਸੀਂ ਜਾਇਜ਼ਾ ਲਾਈਏ ਨਾ ਤੇ ਮੇਰੇ ਪਿੰਡ ਦੇ ਵਿੱਚੋਂ ਸੌ ਕੁਆਂਟਲ ਝੋਨਾ ਨਹੀਂ ਹੋਣਾ।
ਹਾਂਜੀ। ਹਾਂਜੀ। ਅੱਛਾ।
ਦੋ ਸੌ ਪੈਂਹਠ ਏਕੜ ਜ਼ਮੀਨ ਆ ਤੇ ਸੌ ਕੁਆਂਟਲ ਝੋਨਾ ਨਹੀਂ ਹੋਣਾ।
ਹਾਂਜੀ। ਅੱਛਾ।
ਕਿਸੇ ਵੀਰ ਦੀ ਵੀਹ ਕਿੱਲੇ ਵੀ ਹੈਗੀ ਤੇ ਕਿਸੇ ਦੀ ਚਾਲੀ ਵੀ ਹੈਗੀ ਆ।
ਠੀਕ ਹੈ।
ਅਸੀਂ ਅਜੇ ਮੀਡੀਅਮ ਕਿਸਾਨ ਆ, ਮੇਰੇ ਕੋਲ ਛੇ ਸੱਤ ਕਿੱਲੇ ਹੀ ਆ।
ਹਾਂਜੀ।
ਤੇ ਹਰੇਕ ਬੰਦੇ ਦਾ ਜਿਹੜਾ ਨੁਕਸਾਨ ਹੋਇਆ ਨਾ, ਪ੍ਰਤੀ ਏਕੜ ਸਾਡਾ ਜਿਹੜਾ ਝੋਨਾ ਸੀ ਨਾ ਸੱਤਰ ਤੋਂ ਨੱਬੇ ਤੱਕ ਨਿਕਲਦਾ ਤੇ ਇੱਕ ਕਿੱਲੇ ਦੇ ਵਿੱਚੋਂ, ਤੇ ਜਿਹੜਾ ਸਾਡਾ ਸਾਰਾ ਸਾਰੇ ਖਤਮ ਹੋ ਗਿਆ, ਕਿਸੇ ਦਾ ਚਾਲੀ ਲੱਖ ਦਾ ਹੋ ਗਿਆ, ਕਿਸੇ ਦਾ ਵੀਹ ਲੱਖ ਦਾ ਹੋਇਆ, ਪਰ ਭਾਰੀ ਨੁਕਸਾਨ ਜ਼ਿਮੀਂਦਾਰ ਦਾ ਹੋਇਆ, ਜ਼ਿਮੀਂਦਾਰ ਦਾ ਹੋਇਆ ਕਿਉਂਕਿ ਫਸਲ ਬਰਬਾਦ ਹੋ ਗਈ
ਹਾਂਜੀ। ਹਾਂਜੀ। ਖਤਮ ਹੀ ਹੋ ਗਿਆ ਹੋਣਾ ਨਾ। ਹਾਂਜੀ। ਭਾਰੀ ਨੁਕਸਾਨ ਜਿਹੜਾ ਜ਼ਿਮੀਂਦਾਰ ਦਾ ਹੋਇਆ। ਹਾਂਜੀ। ਇੱਕ ਜ਼ਿਮੀਂਦਾਰ ਦਾ ਤੇ ਜਾਂ ਲਾ ਲਓ ਜਾਂ ਪਸ਼ੂਆਂ ਦਾ।
ਪਸ਼ੂਆਂ ਦਾ।
ਪਸ਼ੂਆਂ ਦਾ ਕਈਆਂ ਜਗ੍ਹਾ ਤੇ ਕਾਫੀ ਨੁਕਸਾਨ ਹੋਇਆ ਵਾ ਵੀ ਚੰਗੇ ਚੰਗੇ ਜਾਨਵਰ ਕਈਆਂ ਤੇ ਜਾਂ ਰੁੜ ਗਏ ਆ ਤੇ ਜਾਂ ਖਾਣ ਪੀਣ ਪੱਖੋਂ ਟੁੱਟ ਗਏ ਆ, ਲਿੱਸੇ ਹੋ ਗਏ ਜਾਂ ਕਿਤੇ।
ਹਾਂਜੀ, ਅਸੀਂ ਚੌਵੀ ਤਰੀਕ ਤੇ ਵੀਡੀਓ ਪਾਈ ਸੀ, ਠੀਕ ਆ, ਤੇ ਸਤਾਈ ਨੂੰ ਆਪਣੇ ਪਾਣੀ ਆ ਗਿਆ ਸੀ ਤੇ ਚਾਰ ਗਾਵਾਂ ਸੀ, ਤਿੰਨ ਆਪਣੀਆਂ ਲੈ ਗਏ ਸੀ ਵੀਰ ਤੇ ਇੱਕ ਗਾਂ ਸੂਈ ਸੀ ਤੇ ਉਹਦੀ ਚਵਾਈ ਕਰਦੇ ਰਹੇ ਤੇ ਉਹਨਾਂ ਨੇ ਨਾ ਉਧਰੋਂ ਉਹਨਾਂ ਨੇ ਲੈਣ ਆਉਂਦੇ ਸਵੇਰੇ ਤੇ ਉਧਰੋਂ ਸਾਡੇ ਪਾਣੀ ਆ ਗਿਆ ਸਵੇਰੇ ਸੱਤ ਵਜੇ ਦਾ ਆ ਗਿਆ।
ਹਾਂਜੀ। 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 ਉਹੀ ਤੁਸੀਂ ਦੱਸ ਸਾਈ ਬਿਆਨਾ ਹੋਇਆ, ਤੁਸੀਂ ਦੱਸਣ ਦੇ ਵੀ ਉਹਨਾਂ ਕੱਲ੍ਹ ਆਉਣਾ ਆ ਤੇ ਉਧਰੋਂ ਉਹ ਆ ਗਏ।
ਹਾਂ ਹਾਂ, ਉਧਰੋਂ ਲੈਣ ਆਉਂਦੇ, ਉਧਰੋਂ ਆਏ ਵੀ ਬੜੀ ਦੂਰੋਂ। ਫਿਰ ਉਹਨਾਂ ਨੂੰ ਮੈਂ ਨਾ ਮੋੜ ਛੜਿਆ ਇੱਥੇ ਸਾਡੇ ਲਾਗੇ ਆ ਫਤਿਹਗੜ੍ਹ ਚੂੜੀਆਂ ਦੇ ਲਾਗੇ ਪਿੰਡ ਆ। ਫਿਰ ਮੈਂ ਕਿਹਾ ਵੀਰ ਜੀ ਤੁਸੀਂ ਨਾ ਆਓ ਤੇ ਗਾਂ ਮੈਂ ਤੁਹਾਡੀ ਸਾਂਭ ਛੱਡਦਾ, ਜਿੱਦਣ ਪਾਣੀ ਲੱਥ ਜੂ ਫਿਰ ਲੈ ਜਾਓ।
ਹਾਂਜੀ।
ਫਿਰ ਮੁੜ ਕੇ ਪਾਣੀ ਲੱਥਾ, ਫਿਰ ਵੀ ਪਾਣੀ ਹੈਗਾ ਸੀ ਗੋਡੇ ਗੋਡੇ, ਕਿਉਂਕਿ ਪਾਣੀ ਨੇ ਟਾਈਮ ਬੜਾ ਲਾਤਾ, ਵੀਹ ਦਿਨ ਲੱਗ ਗਏ ਹਰਪ੍ਰੀਤ ਲੱਥਦਿਆਂ।
ਹਾਂਜੀ। ਅੱਛਾ।
ਰੋਡ ਉੱਚੇ ਹੋ ਗਏ ਆ, ਪਾਣੀ ਸਲੋਅ ਬੜਾ ਲੱਥਦਾ, ਇੱਕ ਇੰਚ ਪਾਣੀ ਘਟਦਾ ਸੀ ਰੋਜ਼।
ਅੱਛਾ।
ਤੇ ਫਿਰ ਉਹ ਮੁੜ ਕੇ ਉਹਨਾਂ ਨੂੰ ਦਸ ਦਿਨ ਸਾਂਭ ਕੇ ਤੇ ਫਿਰ ਚਵਾਰਿਆਂ ਨੂੰ ਫਿਰ ਗਾਂ ਦਿੱਤੀ।
ਅੱਛਾ।
ਉਹਨਾਂ ਦਾ ਵੀ ਧੰਨਵਾਦ ਆ। ਉਹ ਫਿਰ ਵੀਰ ਚਵਾਰੇ ਸਗੋਂ ਸਾਨੂੰ ਕਹਿੰਦੇ ਰਹੇ ਤਾਂ ਅਸੀਂ ਤੁਹਾਡੀ ਹੈਲਪ ਕਰਨ ਲਈ ਆਉਂਦੇ ਆ, ਕੋਈ ਦਓ। ਮੈਂ ਕਿਹਾ ਕੋਈ ਗੱਲ ਨਹੀਂ, ਬੜਾ ਦਿੱਤਾ ਮਹਾਰਾਜ ਦਾ, ਕਿਸੇ ਚੀਜ਼ ਦੀ ਲੋੜ ਨਹੀਂ ਹੈ।
ਹਾਂਜੀ। ਤੇ ਬਾਕੀ ਚਲੋ ਸੇਵਾ ਤੁਸੀਂ ਵੀ ਚਲੋ ਅਸੀਂ ਵੇਖਿਆ ਕਾਫੀ ਕੀਤੀ, ਜਿਸ ਤਰ੍ਹਾਂ ਪਹਿਲਾਂ ਤੇ ਚਲੋ ਪਿੰਡ 'ਚ ਆਪਣੇ 'ਚ ਲੱਗੇ ਰਹੇ, ਬਾਅਦ 'ਚ ਬੰਨ ਤੇ ਕਾਫੀ ਦਿਨ ਜਿਹੜਾ ਵਾ ਉੱਥੇ ਵੀ ਚਲੋ ਜਿੰਨਾ ਹੋ ਸਕੇ ਤੁਸੀਂ ਕੀਤਾ ਵਾ, ਮਤਲਬ ਸੰਗਤ ਵੀ ਇਕੱਠੀ ਗਏ।
ਹਾਂਜੀ ਹਾਂਜੀ। ਹਰਪ੍ਰੀਤ ਜੀ ਜਿੰਨੇ ਦਿਨ ਪਾਣੀ ਰਿਹਾ ਨਾ, ਪਤਾ ਨਹੀਂ ਕੋਈ ਸਤਿਗੁਰ ਦੀ ਕਿਰਪਾ ਸੀ, ਬੜਾ ਹੌਸਲਾ ਰਿਹਾ, ਦਿਲੋਂ ਵੀ ਅਸੀਂ ਟੁੱਟੇ ਨਹੀਂ ਕਿਤੇ ਵੀ।
ਹਾਂਜੀ। ਹਾਂਜੀ। ਹਾਂਜੀ।
ਅਸੀਂ ਮੰਨ ਲਓ ਜਿੱਥੋਂ ਤੱਕ ਉਪਰਾਲਾ ਹੁੰਦਾ ਸੀ ਨਾ ਕਰਦੇ ਹਾਂ।
ਹਾਂਜੀ।
ਅਸੀਂ ਕਹਿੰਦੇ ਹਾਂ ਕਿ ਯਾਰ ਜੇ ਕੋਈ ਸਾਨੂੰ ਜਾਣਦਾ ਨਾ, ਮਾੜੀ ਮੋਟੀ ਜਾਣ ਪਛਾਣਿਆ ਤਾਂ ਉਹਦਾ ਹੁਣ ਅਸੀਂ ਸਾਡਾ ਨਾਲ ਕਹਿੰਦਾ ਨਾ ਕਿਸੇ ਦਾ ਫਾਇਦਾ ਹੋ ਜੇ।
ਹਾਂਜੀ। ਹਾਂਜੀ।
ਆਪਣਾ ਪੂਰਾ ਜ਼ੋਰ ਲਾਇਆ, ਜਿੰਨਾ ਵੀ ਜ਼ੋਰ ਸੀ, ਪੂਰੀ ਕੋਸ਼ਿਸ਼ ਕੀਤੀ ਆ।
ਕੋਸ਼ਿਸ਼ ਪੂਰੀ ਕੀਤੀ ਆ ਵੀ ਜਿੰਨਾ ਹੋ ਸਕੇ ਆ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਤੇ ਪਰ ਹੁਣ ਜਦੋਂ ਪਾਣੀ ਉਤਰ ਗਿਆ ਜੋ ਨਾ, ਅਸਲ ਸਮੱਸਿਆ ਸਾਨੂੰ ਹੁਣ ਆਉਣੀ ਆ, ਪਾਣੀ 'ਚ ਤਾਂ ਸਾਨੂੰ ਸਮੱਸਿਆ ਆਈ ਨਹੀਂ।
ਹਾਂਜੀ। ਹਾਂਜੀ।
ਹੁਣ ਸਮੱਸਿਆ ਆਉਂਦੀਆਂ ਆ ਜਦੋਂ ਮੰਨ ਲਓ ਅਸੀਂ ਵਿਚਰਦੇ ਆ ਨਾ।
ਹਾਂਜੀ।
ਹੁਣ ਜਿਵੇਂ ਸਾਡੀ ਫਸਲ ਆਉਣੀ ਸੀ ਨਾ, ਆਪਾਂ ਹਰਪ੍ਰੀਤ ਜੀ ਕਣਕ ਵੱਢੀ ਤੇ ਕਣਕ ਵੱਢ ਕੇ ਲਾਤੀ ਝੋਨੇ ਤੇ, ਕਣਕ ਵੀ ਜਾਂਦੀ ਰਹੀ ਤੇ ਝੋਨਾ ਵੀ ਚਲ ਗਿਆ, ਦੋ ਫਸਲਾਂ ਖਰਾਬ ਹੋ ਗਈਆਂ।
ਹਾਂਜੀ। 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 ਹਾਂਜੀ।
ਤੇ ਹੁਣ ਝੋਨਾ ਵੱਢ ਕੇ ਕਣਕ ਬੀਜਣੀ ਸੀ ਤੇ ਹੁਣ ਅਸੀਂ ਹੱਥ ਲੋ ਗਏ।
ਹਾਂਜੀ। ਹਾਂਜੀ।
ਤੇ ਫਿਰ ਵੀ ਆਪਾਂ ਅੰਦਰੋਂ ਸਾਡੇ ਜਿਹੜੇ ਮਨੋਬਲ ਆ ਕਿ ਨਹੀਂ, ਉਹ ਹਰੇਕ ਬੰਦੇ ਦੇ ਟੁੱਟ ਚੁੱਕਾ ਆ।
ਹਾਂਜੀ। ਹਾਂਜੀ।
ਪਰ ਉਹ ਕੀ ਜਾਂਦੇ ਹੁੰਦੇ ਆ ਤੇ ਕੁਦਰਤ ਦਾ ਇੱਕ ਹੌਸਲਾ ਆ, ਪਰ ਹੌਸਲੇ ਨਾਲ ਤੁਰੇ ਫਿਰੀਦਾ ਤੇ ਪਰਵਾਹ ਕੋਈ ਨਹੀਂ, ਪਰਮਾਤਮਾ ਨੂੰ ਕਹੀਦਾ ਤੇ ਤੂੰ ਹੀ ਦੇਣਾ।
ਹਾਂਜੀ। ਠੀਕ ਹੈ।
ਹਾਂ
ਹੁਣ ਜਿਸ ਤਰ੍ਹਾਂ ਮੰਨ ਲਓ ਪੈਲੀਆਂ 'ਚ ਝੋਨੇ ਆ, ਖਲੋਤੇ ਤੇ ਹੈਗੇ ਆ, ਪਰ ਹੈਗਾ ਪੱਲੇ ਕੁੱਖ ਨਹੀਂ ਆ।
ਹਾਂਜੀ ਹਾਂਜੀ। ਹਰਪ੍ਰੀਤ ਜੀ ਦਾਣਾ ਨਹੀਂ ਪਿਆ, ਨਿਸਰੇ ਝੋਨੇ ਤੇ ਪਾਣੀ ਪੈ ਗਿਆ।
ਤੇ ਇਹ ਹੁਣ ਕਿੱਦਾਂ ਸਾਂਭੇ ਜਾਣਗੇ ਨਾ, ਜਾਂ ਮਸ਼ੀਨ ਤੋਂ ਵਢਾਵਾਂਗੇ, ਵਢਾਈ ਵੀ ਪੈ ਜਾਣੀ ਸਾਰੇ।
ਇਹ ਸਾਨੂੰ ਹੁਣ ਵਢਾਈ ਦੇਣੀ ਪੈਣੀ ਆ, ਵਢਾਈ ਦੇਣੀ ਪੈਣੀ ਆ ਤੇ ਫਿਰ ਸਾਨੂੰ ਇਹ ਪੈਲੀ ਚੋਂ ਕੱਢਣੇ ਪੈਣੇ ਤੇ ਫਿਰ ਆਪਾਂ ਕਣਕ ਬੀਜਣੀ ਆ।
ਹਾਂਜੀ। ਕਿਉਂਕਿ ਵੇਲ ਤੇ ਇਹ ਤਾਂ ਹੈਗਾ ਹੀ ਨਹੀਂ ਹੁਣ ਕਿਸੇ ਬੰਦੇ ਜਿਹੜੇ ਖਲੋਤੇ ਆ ਉਹਨਾਂ 'ਚ ਦਾਣਾ ਤੇ ਕਿਸੇ 'ਚ ਹੈਗਾ ਨਹੀਂ ਹਨਾ, ਸੜੇ ਆ।
ਹਾਂਜੀ ਹਰਪ੍ਰੀਤ ਜੀ ਬਿਲਕੁਲ ਕਾਲੀਆਂ ਮੁੰਜਰਾਂ ਹੋ ਗਈਆਂ, ਨਿਸਰੇ ਝੋਨਾ ਸੀ ਤੇ ਇੱਕ ਕਿੱਲੇ ਦੇ ਵਿੱਚ ਇੱਕ ਕੁਆਂਟਲ ਵੀ ਦਾਣੇ ਨਹੀਂ ਹੋਣੇ, ਤੇ ਉਹ ਵੀ ਜਿਹੜੇ ਨਿਕਲਨੇ ਨਾ ਉਹ ਵੀ ਕਾਲੇ ਨਿਕਲਨੇ, ਤੇ ਉਹ ਵੀ ਕਿਸੇ ਨੇ ਨਹੀਂ ਲੈਣੇ, ਤੇ ਜਾਣੀ ਕਿ ਸੌ ਤੋਂ ਸੌ ਪਰਸੈਂਟ ਨੁਕਸਾਨ ਹੋਇਆ।
ਹਾਂਜੀ। ਹਾਂਜੀ। ਖਰ ਖਰਾਬ ਹੀ ਨਿਕਲਣੇ ਆ। ਹਾਂਜੀ। ਹਾਂਜੀ।
ਪਰ ਸਾਨੂੰ ਵੱਢਣੇ ਪੈਣੇ ਹੁਣ, ਉੱਤੇ ਵੀ ਖਰਚਾ ਹੋਣਾ ਹੀ ਪੈਣਾ, ਫੇਰ ਪੈਲੀਆਂ ਬਣਾਉਣੀਆਂ।
ਤੇ ਇਹ ਹੁਣ ਵੱਢਣੇ ਉੱਤੇ ਵੀ ਖਰਚਾ ਆ ਜਾਣਾ ਫਿਰ, ਤੇ ਬਾਅਦ 'ਚ ਫੇਰ ਪੈਲੀਆਂ ਬਣਾਉਣੀਆਂ ਫੇਰ। ਹੂੰ, ਹੁਣ ਇਹ ਆ ਵੀ ਚਲੋ ਗਾਂਹ ਜੇ ਕਿਸੇ ਨੇ ਮਦਦ ਕਰਨੀ ਆ ਤੇ ਉਹ ਕਿਹੜੀ ਕਰਨੀ ਚਾਹੀਦੀ ਆ?
ਹਰਪ੍ਰੀਤ ਜੀ ਵੇਖੋ, ਮੈਂ ਤਾਂ ਆਪਣੇ ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਇਹ ਕਰਦਾ, ਤੇ ਜਿਹੜਾ ਮੇਜਰ ਨੁਕਸਾਨ ਆ ਨਾ, ਜਿਹਨੂੰ ਮੇਨ ਮੰਨਿਆ ਜਾਂਦਾ, ਉਹ ਜ਼ਿਮੀਂਦਾਰ ਦਾ ਹੋਇਆ।
ਹਾਂਜੀ। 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 ਹਾਂਜੀ।
ਤੇ ਵੇਖੋ ਭਰਪਾ ਜਿਹੜੀ ਭਰਪਾਈ ਆ ਉਹ ਤਾਂ ਮਹਾਰਾਜ ਹੀ ਕਰੇ ਧੋਣੀ ਆ, ਸੰਗਤ ਤੇ ਸਾਡਾ ਬਾਂਹ ਹੀ ਫੜ ਸਕਦੀ ਆ।
ਹਾਂਜੀ। ਹਾਂਜੀ।
ਤੇ ਅਸੀਂ ਹੱਥ ਜੋੜ ਕੇ ਬੇਨਤੀ ਇਹ ਕਰਦੇ ਆ, ਤੇ ਜੇ ਕਿਸੇ ਨੇ ਸਾਨੂੰ ਖਾਦ ਚਾਹੇ ਬੀਜ ਦੀ ਦੇਣੀ ਹੋਵੇ ਨਾ, ਮੈਂ ਨਹੀਂ ਮੰਗਦਾ ਹਰਪ੍ਰੀਤ ਜੀ, ਠੀਕ ਆ, ਸਰ ਜੂਗਾ।
ਹਾਂਜੀ। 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 ਹਾਂਜੀ।
ਪਰ ਮੰਨ ਲਓ ਮੇਰੇ ਇੱਕ ਪਿੰਡ ਦੀ ਦੋ ਸੌ ਪੈਂਹਠ ਏਕੜ ਜ਼ਮੀਨ ਆ, ਅਸੀਂ ਕਹਿੰਦੇ ਆ ਤਾਂ ਸਾਰਿਆਂ ਨੂੰ ਨਾ ਮਿਲੇ, ਚਲੋ ਥੋੜ੍ਹਾ ਥੋੜ੍ਹਾ ਹੀ ਮਿਲ ਜੇ, ਬੋਰੀ ਬੋਰੀ ਮਿਲ ਜੇ, ਦੋ ਦੋ ਬੋਰੀਆਂ ਮਿਲ ਜੇ, ਥੋੜ੍ਹਾ ਥੋੜ੍ਹਾ ਦੁੱਖ ਵੰਡਦੀ ਹੈ ਸਾਰਿਆਂ ਦਾ।
ਹਾਂਜੀ। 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 ਹਾਂਜੀ।
ਆ
ਇਹ ਆ ਵੀ ਕੋਈ ਆਵੇ, ਹੱਥੀਂ ਵੰਡ ਕੇ ਜਾਵੇ ਸਾਰਾ ਕੁਛ।
ਹਾਂਜੀ ਆਵੇ ਸਾਡੇ ਨਾਲ ਕਨੈਕਟ ਕਰ ਲਏ, ਜੇ ਉਹਦੇ ਕੋਲ ਟਰਾਂਸਪੋਰਟ ਹੀ ਨਹੀਂ ਆ ਉਹ ਸਾਡੇ ਨਾਲ ਟਰਾਂਸਪੋਰਟ ਕਰ ਲਏ, ਅਸੀਂ ਟਰਾਂਸਪੋਰਟ ਵੀ ਦੇ ਦਾਂਗੇ, ਟਰੈਕਟਰ ਟਰਾਲੀਆਂ ਵੀ ਦੇ ਦਾਂਗੇ, ਤੇ ਆਪਣਾ ਖਰਚਾ ਆਵੇ ਆਪੇ ਬਿੱਲ ਭਰ ਦੇ, ਆਣ ਕੇ ਘਰ ਭਰਤੀ ਅਸੀਂ ਨਾ ਦੱਸ ਦਾਂਗੇ ਜਿਹੜੇ ਬਿਲਕੁਲ ਲੋੜਵੰਦ ਆ ਉਹਨਾਂ ਦੇ ਘਰ ਬੋਰੀ ਦੋ ਬੋਰੀਆਂ ਜੇ ਕੋਈ ਦੇ ਸਕਦਾ ਵੀਰ, ਤੇ ਖਾਦ ਦੀ ਜ਼ਰੂਰ ਖਾਦ ਵੀ ਮਿਲ ਜੇ ਤੇ ਬੜਾ ਬੜਾ ਧੰਨਵਾਦ ਹੋਊਗਾ।
ਹਾਂਜੀ। ਹਾਂਜੀ। ਅੱਛਾ। ਹਾਂਜੀ। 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 ਹਾਂ ਹਾਂਜੀ। ਕੋਈ ਖਾਦ ਦੀ, ਬੀਜ ਦੀ। ਹਨ। ਹਾਂਜੀ। ਹਾਂਜੀ।
ਇਹ ਊਠ ਤੋਂ ਛੰਨ ਨਹੀਂ ਲਾਉਣ ਵਾਲਾ ਕੰਮ ਹੋਣਾ, ਤੇ ਪਰ ਇਹ ਥੋੜ੍ਹਾ ਜਿਹਾ ਦੁੱਖ ਜਿਹੜਾ ਨਾ ਉਹ ਵੰਡਿਆ ਜਾਣਾ ਆਪੇ ਨਾ।
ਹਾਂਜੀ। ਹਾਂਜੀ। ਥੋੜ੍ਹੇ ਥੋੜ੍ਹੇ ਨਾਲ ਆਪੇ ਫਿਰ ਸਾਰੇ ਵੀਰ ਥੋੜ੍ਹੇ ਥੋੜ੍ਹੇ ਕਰਨ ਤੇ ਆਪੇ ਪੂਰਾ ਹੋ ਜਾਣਾ ਵਾ।
ਹਾਂਜੀ ਆਪੇ ਪੂਰਾ ਹੋ ਜਾਣਾ ਹਰਪ੍ਰੀਤ ਜੀ।
ਹਾਂਜੀ। ਚਲੋ ਦਿਖਾਈਏ ਫਿਰ ਗਾਵਾਂ ਵੀ ਆਪਾਂ।
ਹਾਂਜੀ
ਗਾਵਾਂ ਤਿੰਨ ਦਿਖਾਉਣੀਆਂ ਵਾ। ਪਹਿਲੇ ਨੰਬਰ ਤੇ ਜਿਹੜੀ ਆਹ ਵਾਲੀ ਗਾਂ ਸੂਈ ਸਵਾਈ ਤੁਹਾਨੂੰ ਦਿਖਾ ਦਿੰਦੇ ਆ, ਮਗਰ ਇਹਦੇ ਵੱਛੀ ਆ। ਆਹ ਦੇਖ ਸਕਦੇ,
ਵੱਛੀ ਜੋ ਮਗਰ ਹਰਪ੍ਰੀਤ ਜੀ, ਤੇ ਪੰਜ ਚਾਰ ਦਿਨ ਦੀ ਸੂਈ, ਕੱਲ੍ਹ ਹੀ ਲਿਆਂਦਾ ਜੋ ਮਾਲ।
ਕੱਲ੍ਹ ਹੀ ਮਾਲ ਜਿਹੜਾ ਆਇਆ ਵਾ ਸਾਰਾ। ਉਦੋਂ ਦੇ ਵੀ ਜਿੱਦਾਂ ਦੀ ਵੀਡੀਓ ਪਾਈ ਉਦੋਂ ਤੋਂ ਬਾਅਦ ਹੀ ਪਾਣੀ ਆ ਗਿਆ, ਨਾਲੇ ਤੇ ਅਜੇ ਹੁਣ ਹੀ ਥੋੜਾ ਜਿਹੜਾ ਕੰਮ ਸਿੱਧਾ ਹੋਇਆ ਵਾ।
ਜਿਸ ਤਰ੍ਹਾਂ ਹੁਣ ਆਹ ਜਿਹੜੇ ਝੋਨੇ ਖਲੋਤੇ ਤੇ ਹੈਗੇ ਆ, ਪਰ ਖਤਮ ਆ ਝੋਨੇ ਸਾਰੇ, ਕੁਛ ਨਹੀਂ ਹੈਗਾ ਪੱਲੇ।
ਦਾਣਾ ਨਹੀਂ ਪੈਣ ਡਿਆ ਹਰਪ੍ਰੀਤ ਜੀ।
ਹਾਂਜੀ,
ਆਹ
ਆਹ ਦੇਖ ਸਕਦੇ ਥੱਲਿਓਂ ਚੰਗੀ ਤਿਆਰ ਹੋ ਗਈ ਆ
ਹਰਪ੍ਰੀਤ ਜੀ, ਥਣ ਬੜਾ ਚੰਗਾ ਲੱਗਾ ਵੈੜ ਨੂੰ। ਗੱਲ ਥਣ ਕਮਾਲ ਦਾ ਵੇਖੋ, ਇਹੋ ਜਿਹਾ ਗਾਂ ਨੂੰ ਥਣ ਨਹੀਂ ਲੱਭਦਾ ਜਿੱਦਾਂ ਦਾ ਥਣ ਲੱਗਾ ਏ।
ਤੇ ਥਣ ਬੜਾ ਕਮਾਲ ਦਾ ਵਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਕਿੰਨਾ ਦੁੱਧ ਇਹਦੇ ਕੋਲ ਤਿਆਰ ਆ?
ਹਰਪ੍ਰੀਤ ਜੀ, ਇਸ ਟਾਈਮ ਨਾ ਚੌਦਾਂ ਪੰਦਰਾਂ ਲੀਟਰ ਦੇ ਥੱਲੇ ਮੌਕੇ ਦਾ ਰੈਡੀ ਆ ਤੇ ਮਗਰੇ ਦੇ ਵੱਛੀ ਜੀ ਉਹਦਾ ਵੇਖੋ ਵਿਖਾਓ।
ਅੱਛਾ।
ਇਹ ਪੰਜਾਂ ਸੱਤਾਂ ਦਿਨਾਂ ਦੀ ਆ, ਠੀਕ ਆ ਜੀ।
ਹਾਂਜੀ
ਆ ਵੇਖੋ ਮੈਲਾ ਸ਼ਾਲਾ ਵੀ ਲੱਗਾ ਹਨਾ, ਪੰਜਾਂ ਦੀ ਮੰਨ ਲੈ, ਸੱਤਾਂ ਦੀ ਮੰਨ ਲੈ ਕੋਈ ਵੈੜ।
ਹਾਂਜੀ ਹਾਂਜੀ।
ਇਹਨੇ ਨੇ ਵੀਹ ਲੀਟਰ ਦਿੱਤਾ ਤੇ ਫਿਰ ਕਿੰਨੇ ਦੇਣਾ ਹਰਪ੍ਰੀਤ ਜੀ?
ਠੀਕ, ਅਜੇ ਇਹ ਆ ਵੀ ਹੁਣ ਇੱਧਰ ਪੱਠੇ ਪੁੱਠੇ ਤੇ ਬਿਲਕੁਲ ਨਹੀਂ ਹੈਗੇ।
ਹਾਂ, ਆਹ ਵੇਖਣੀ ਡੇ ਜੋ ਹਾਰਿਓ ਖੁਰਲੀਆਂ 'ਚ ਸਮਾਨ ਪਿਆ।
ਹਾਂਜੀ, ਤੂੜੀ ਨਿਰੀ ਪਈ ਆ।
ਇਹ ਤੂੜੀ ਵੀ ਮਿਲ ਗਈ ਤੇ ਚਲੋ ਵਰਤਾਈ ਜਾਣ ਡੇ, ਆਪਣੀ ਕਿਤੇ ਖਰਾਬ ਹੋ ਗਈ ਸਾਰੀ।
ਠੀਕ ਆ।
ਹਾਂਜੀ
ਤੇ ਬਾਕੀ ਇਹ ਆ ਵੀ ਜਿਸ ਤਰ੍ਹਾਂ ਹੁਣ ਮੰਨ ਲਓ ਜਿਸ ਤਰ੍ਹਾਂ ਝੋਨੇ ਖਲੋਤੇ ਆ, ਕੋਈ ਜਿਸ ਤਰ੍ਹਾਂ ਕਵੇ ਵੀ ਚਲੋ ਇਹ ਹਰੇ ਝੋਨੇ ਆ ਜਾਂ ਖਰਾਬ ਚਲੋ ਹੋ ਗਏ, ਡੰਗਰਾਂ ਨੂੰ ਵੱਢ ਕੇ ਪਾ ਦਿਓ, ਪਰ ਇਹ ਵੀ ਨਹੀਂ ਪਾਉਣ ਵਾਲੇ ਕਿਉਂਕਿ ਗਲ ਗਏ ਆ, ਖਰਾਬ ਹੋ ਗਏ, ਮੁਸ਼ਕ ਮਾਰਦੇ ਆ, ਖਾਂਦੇ ਨਹੀਂ ਡੰਗਰ ਹਨਾ, ਇਹ ਮੁਸ਼ਕ ਮਾਰਦੇ ਆ ਤੇ ਉਹ ਵੀ ਨਹੀਂ ਆਪਾਂ ਪਾ ਸਕਦੇ।
ਹਾਂਜੀ, ਇਹ ਨਾ ਸਮੈਲ ਮਾਰਦੇ ਜੋ, ਸਮੈਲ ਮਾਰ। ਹਾਂਜੀ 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 ਹਾਂਜੀ। ਨਹੀਂ ਹਰਪ੍ਰੀਤ ਜੀ,
ਤੇ ਹੁਣ ਫਿਰ ਆਹੀ ਤੂੜੀ ਨਾਲ ਗੁਜ਼ਾਰਾ ਕਰਨਾ ਪੈਣਾ।
ਬਿਲਕੁਲ ਬਿਲਕੁਲ।
ਤੇ ਮੁੱਲ ਫਿਰ ਇਹਦਾ ਕਿੰਨਾ ਰੱਖੀਏ?
ਹਰਪ੍ਰੀਤ ਜੀ, ਜਿੱਦਾਂ ਦੀ ਇਹ ਵੈੜ ਆ, ਇਹਨੂੰ ਵੀਹ ਲੀਟਰ ਦੁੱਧ ਕੁਛ ਨਹੀਂ ਜੋ ਆਂਦਾ, ਪਰ ਸੇਵਾ ਤੇ ਤੇ ਮੰਗਣ ਨੂੰ ਇਹਦਾ ਅੱਸੀ ਵੀ ਮੰਗ ਲਈਦਾ, ਪਚਾਸੀ ਵੀ ਮੰਗ ਲਈਦਾ, ਇਹਦਾ ਹੱਕ ਆ ਵੈੜ ਦਾ, ਕਿਉਂਕਿ ਥਣ ਬੜਾ ਚੰਗਾ ਲੱਗਾ ਆ ਤੇ ਫਿਰ ਕ੍ਰਾਸ ਦੇ ਵਿੱਚ ਵੈੜ ਆ, ਦੁੱਧ ਜਾਣ ਵਾਲਾ ਹੋਣਾ।
ਹਾਂਜੀ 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 ਹਾਂਜੀ।
ਤੇ ਵੀ ਕੋਈ ਨਿੱਕੀ ਜਿਹੀ ਗੱਲ ਆ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਕਰ ਦਈਏ ਥੋੜ੍ਹਾ ਬਹੁਤਾ ਮਾਨ ਹੋਰ।
ਹਾਂਜੀ, ਕਰ ਦਾਂਗੇ ਹਰਪ੍ਰੀਤ ਜੀ, ਕੋਈ ਗੱਲ ਨਹੀਂ, ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ।
ਕਿੰਨੇ ਦੀ? ਚਲੋ ਜ਼ਿਆਦਾ ਨਹੀਂ ਅਜੇ ਕਰਨਾ ਤੁਹਾਡੇ ਨਾਲ ਵੀ ਧੱਕਾ, ਥੋੜ੍ਹਾ ਹੀ ਕਰਨਾ ਅੱਜ।
<laughs> ਕੋਈ ਗੱਲ।
ਬਾਹਠ ਹਜ਼ਾਰ ਦੀ ਦੇ ਦਈਏ।
ਹਰਪ੍ਰੀਤ ਜੀ, ਰੁਪਈਆ ਦੋ ਸੌ ਛੱਡ ਦਾਂਗੇ ਬਾਹਠ ਹਜ਼ਾਰ ਚੋਂ।
ਅੱਛਾ,
ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਸੌਦਾ ਨਾ ਕਰਿਓ, ਵੈੜ ਚੰਗੀ ਆ ਵੈੜ।
ਠੀਕ ਆ। ਹੁਣ ਇਹ ਆ ਵੀ ਇੱਧਰਲੇ ਏਰੀਏ 'ਚ ਪਸ਼ੂ ਵੀ ਘੱਟ ਲੱਭਣ ਦੇ ਥੋੜ੍ਹੇ।
ਹਰਪ੍ਰੀਤ ਜੀ, ਪਸ਼ੂ ਮਰਿਆ ਤੇ ਰੁੜਿਆ ਬੜਾ।
ਹਾਂਜੀ
ਜਿਹੜਾ ਘੋਨੇ ਵਾਲਾ ਏਰੀਆ ਨਾ, ਉੱਥੇ ਜੰਗਲਾਤ ਸਾਡੇ ਬਾਗ ਆ, ਉੱਥੋਂ ਲੰਘਿਆ ਨਹੀਂ ਜਾਂਦਾ, ਇੰਨੀ ਮੁਸ਼ਕਲ ਹੁੰਦੀ।
ਹਾਂਜੀ। ਅੱਛਾ, ਆਏ ਰੁੜ ਕੇ ਮਰੇ ਪਸ਼ੂ ਵੀ ਦਰਿਆਵਾਂ 'ਚ ਬੜੇ ਆਏ ਆ ਤੇ ਗਏ ਵੀ ਬੜੇ ਆ ਹਨਾ।
ਹਾਂਜੀ, ਬਹੁਤ ਨੁਕਸਾਨ ਹੋਇਆ। ਹਾਂਜੀ, ਗਏ ਵੀ ਬੜੇ। ਹਾਂਜੀ।
ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਆ ਜਰਸੀ ਇੱਕ, ਇਹ ਗੱਭਣਾਂ ਆ ਗਈਆਂ ਦੋਵੇਂ।
ਆ ਹਰਪ੍ਰੀਤ ਜੀ,
ਬੜੀ ਪਿਆਰੀ ਜੀ ਵੈੜ ਆ।
ਪਹਿਲਾ ਸੂਆ ਜੋ ਤੇ ਪਰ ਵੱਛੀ ਬਣ ਬਣ ਕੰਬਲੀ ਹੋ ਜੂ, ਵੇਖੋ ਢਿੱਲ ਪਈ ਲੈਣ ਚ, ਠੀਕ ਹੈ, ਇੰਨੀ ਢਿੱਲ ਆ।
ਅੱਛਾ, ਠੀਕ ਆ। ਹਾਂਜੀ,
ਮੂੰਹ ਚਾਰ ਦੰਦ ਜੋ ਆ
ਮੂੰਹ ਚਾਰ ਦੰਦ, ਪੰਜਾਬ ਵਾਲੀ ਜਰਸੀ ਆ, ਚੰਗੀ ਜੰਮੀ ਪਲੀ ਆ ਜਿਹੜੀ।
ਇਹ ਆ ਵੇਖ ਲਓ, ਆ ਦੋ ਦੰਦ ਖਲੋਤੇ ਜੋ, ਆ ਚਾਰ ਦੰਦ ਚ।
ਆਹ ਦੇਖ ਸਕਦੇ, ਪਿਓਰ ਚਾਰ ਦੰਦ ਆ। ਅਜੇ ਚੋਗੀ ਦੇ ਪੂਰੇ ਅਜੇ ਬਰਾਬਰ ਕਰਨੇ ਆ ਇਹਨੇ।
ਹਾਂਜੀ, ਚਾਰ ਦੰਦ।
ਤੇ ਦੁੱਧ ਕਿੰਨਾ ਕੱਢ ਜੂਗੀ ਪਹਿਲੇ ਸੂਏ ਹੀ?
ਇਹ ਵੀਰ ਜੀ ਇਹਨੂੰ ਵੀਹ ਲੀਟਰ ਕੁਛ ਨਹੀਂ ਜੋ ਆਂਦਾ, ਜਾਨ ਵਾਲੀ ਵੱਛੀ ਆ, ਵੇਖੋ ਬੋਦੀ ਵਾਲੀ ਆ, ਵੇਖੋ ਜਾਨ ਵਾਲੀ ਵੱਛੀ ਆ।
ਅੱਛਾ। ਹਾਂਜੀ,
ਫਿਰ ਸੁਭਾਅ ਬੜਾ ਚੰਗਾ।
ਠੰਡੀ ਆ ਜਿਹੜੀ।
ਲੰਮੇ ਲੰਮੇ ਹਰਪ੍ਰੀਤ ਜੀ ਠੰਡੀ ਇੰਨੀ ਕੁ ਆ ਨਾ, ਪਹਿਲਾਂ ਵੈੜਾਂ ਇੰਨੀਆਂ ਠੰਡੀਆਂ ਨਹੀਂ ਹੁੰਦੀਆਂ, ਵੇਖੋ ਜਿੱਥੇ ਮਰਜ਼ੀ ਬਹਿ ਜਾਓ।
ਹਾਂਜੀ,
ਹਾਂ, ਬੜੀ ਚੰਗੀ ਹੈ, ਬੜਾ ਸੋਹਣਾ ਥਣ ਲੱਗਾ ਤੇ ਜਰਸੀ ਦਾ
ਠੀਕ ਆ। ਤੇ ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਜੀ, ਬੜਾ ਕਮਾਲ ਦਾ ਥਣ ਹੈ, ਗੁਲਾਬੀ ਰੰਗ ਦਾ ਥਣ ਆ ਸਾਰੇ। ਲੈ ਜਾ,
ਸੁਭਾਅ ਬੜਾ ਚੰਗਾ, ਵੱਡੀ ਗੱਲ ਸੁਭਾਅ ਦੀ, ਬਹੁਤ ਚੰਗਾ ਸੁਭਾਅ।
ਬੜੇ ਸ਼ਾਂਤ ਸ਼ਾਂਤ ਜਿਹੇ ਸੁਭਾਅ ਦੀ ਆ ਤੇ ਚੰਗੀ ਜੰਮੀ ਪਲੀ ਆ ਤੋਂ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ ਵੱਛੀ ਵੇਖੋ, ਸਮੇਂ ਦੇ ਹਿਸਾਬ ਨਾਲ ਹਰੇਕ ਚੀਜ਼ ਦਾ ਮੁੱਲ ਹੁੰਦਾ।
ਹਾਂਜੀ।
ਵੱਛੀ ਦਾ ਜਿਹੜਾ ਅਸਲ ਮੁੱਲ ਆ ਨਾ, ਇਹਦੀ ਬਰੀਡ ਦੇ ਪੱਖੋਂ ਤਾਂ ਵੈਸੇ ਜਾਣਾ ਅਜੇ ਵੱਛੀ ਬਣੂ ਬੜਾ।
ਹਾਂਜੀ।
ਅੱਸੀ ਪਚਾਸੀ ਹਜ਼ਾਰ ਦਾ ਇਹਦਾ ਹੱਕ ਆ, ਤੇ ਜਿਵੇਂ ਤੁਸੀਂ ਆਖੋਗੇ ਦੇ ਉਵੇਂ ਹੀ ਦੇਵਾਂਗੇ।
ਹਾਂਜੀ, ਕਰ ਦੋ ਜੀ ਅੱਜ।
ਸਾਡਾ ਨਾ ਸੁਭਾਅ ਇਦਾਂ ਦਾ ਹੋ ਗਿਆ ਹਰਪ੍ਰੀਤ, ਭਾਵੇਂ ਅਸੀਂ ਨੁਕਸਾਨ ਸਾਡਾ ਹੋ ਗਿਆ ਪੰਜ ਸੱਤ ਲੱਖ ਰੁਪਈਏ ਦਾ, ਮੇਰਾ ਖੁਦ ਦਾ ਨੁਕਸਾਨ ਹੋਇਆ ਪੰਜ ਸੱਤ ਲੱਖ, ਆਪਾਂ ਕਹਿਣਾ ਸੌਖਾ ਹੈ ਰੁਪਈਆ ਰੁਪਈਆ ਜੋੜਨਾ, ਪਰ ਇਕੱਠਾ ਜਿਹੜਾ ਖਰਚਣਾ ਬੜਾ ਔਖਾ।
ਹਾਂਜੀ। ਹਾਂਜੀ। ਹਾਂਜੀ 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 ਹਾਂਜੀ,
ਪਰ ਸਾਡਾ ਸੁਭਾਅ ਇਦਾਂ ਦਾ ਬਣ ਗਿਆ ਆ, ਤੇ ਮਹਾਰਾਜ ਕਹਿੰਦਾ ਤੇ ਖੁਸ਼ ਰਹੋ ਤੇ ਖੁਸ਼ ਹੀ ਰੱਖੋ,
ਵੀ ਜੋ ਹੈਗਾ ਤੇ ਚੱਲੀ ਜਾਓ।
ਉਹਦੇ ਜੀ ਰਾਜੀ ਆ। ਤੇ ਤੇ ਵੱਛੀ ਅੱਸੀ ਪਚਾਸੀ ਹਜ਼ਾਰ ਦੀ ਆ, ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਹਰਪ੍ਰੀਤ ਜੀ, ਪਹਿਲਣ ਚਾਰ ਦੰਦ ਵੱਛੀ।
ਹਾਂਜੀ, ਸੱਤਰ ਹਜ਼ਾਰ ਦੇ। ਅੱਛਾ, ਚਲੋ ਦੋ ਹਜ਼ਾਰ ਛੱਡ ਦਈਏ ਚੋਂ ਵੀ।
ਹਾਂਜੀ, ਦੋ ਸੱਤਰ ਚੋਂ ਵੀ ਛੱਡ ਦਾਂਗੇ।
ਠੀਕ ਹੈ, ਅਠਾਹਠ ਹਜ਼ਾਰ ਦੀ ਦੇ ਦਿਓਗੇ।
ਹਾਂਜੀ, ਅਠਾਹਠ ਦੀ ਦੇ ਦਾਂਗੇ।
ਬਾਕੀ ਕੋਈ ਵੀਰ ਆਣ ਕੇ ਵੇਖੇ, ਚੰਗੀ ਜੰਮੀ ਪਲੀ ਹੈ ਜਿਹੜੀ।
ਮੈਂ ਕਿਹਾ ਬੜੀ ਠੰਡੀ ਧੀਰੀ, ਥਣ ਬੜਾ ਚੰਗਾ ਲੱਗਾ ਜੇ, ਵੱਛੀ ਬਣੂ ਬੜਾ, ਬਣੂ ਬੜਾ ਹਜੇ ਢਿੱਲਾਂ ਚੰਗੀਆਂ, ਵੱਛੀ ਦੀ ਧੁੰਨ ਨੂੰ ਲੱਗ ਜਾਣੀ ਆ।
ਠੀਕ ਆ।
ਤੇ ਆਹ ਵੇਖੋ ਕਿੰਨੀ ਕਿੰਨੀ ਢਿੱਲ ਆ, ਜੇ ਪਹਿਲਾਂ ਦਿਨ ਨਹੀਂ ਕੱਢਣੀ ਤੇ ਕਿੰਨੇ ਕੱਢਣੀ ਆ।
ਹਾਂਜੀ, ਤੇ ਆਹ ਜਿਹੜੀ ਗਾਂ ਗੱਭਣ ਵੀ?
ਹਰਪ੍ਰੀਤ ਜੀ ਡੰਗਰ ਲਿਆਉਣਾ ਠੰਡਾ ਸੀਲ ਲੱਗ, ਇਹ ਨਹੀਂ ਤੇ ਜਿੱਥੇ ਮਰਜ਼ੀ ਬਹਿ ਜਾਓ, ਇਹੋ ਜਿਹਾ ਡੰਗਰ ਲਿਆਉਣਾ।
ਹਾਂਜੀ। ਅੱਛਾ, ਲੈ ਜਾਓ ਇਹ ਵੀ।
ਹਾਂ, ਪੰਦਰਾਂ ਸੋਲਾਂ ਲੀਟਰ ਵੱਛੀ ਦੁੱਧ ਦੇ ਦੂਗੀ।
ਠੀਕ ਆ।
ਅੱਜ ਸੂਪੇ, ਸਵੇਰੇ ਸੂਪੇ, ਕੋ ਦੋ ਦਿਨ ਲੈ ਜੇ। ਇਹ ਇਹਦੇ ਹੁਣ ਵੇਖੋ ਕਿੰਨੇ ਖੜਦੀ ਹੈ।
ਪੰਦਰਾਂ ਸੋਲਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਵੀ ਚਵਾਈ ਜਾਊਗੀ। ਅਜੇ ਦੋ ਚਾਰ ਦਿਨ ਫਿਰ ਵੀ ਅਜੇ ਇਹਨੇ ਰਹਿ ਹੀ ਜਾਣੇ ਆ। ਲੈ, ਅੱਛਾ,
ਹਰਪ੍ਰੀਤ ਜੀ ਸ਼ਾਨ ਤੇ ਵੀ ਬੜੀ, ਜਿੱਥੇ ਮਰਜ਼ੀ ਬਹਿ ਜਾਓ।
ਠੀਕ ਹੈ।
ਇਹੋ ਜਿਹੀਆਂ ਨਹੀਂ ਲੱਭਦੀਆਂ ਸਾਹੀਵਾਲ ਠੰਡੀਆਂ ਕ੍ਰੋਸ ਗਾਵਾਂ ਜਿਹੜੀਆਂ ਨਾ ਨਹੀਂ ਲੱਭਦੀਆਂ, ਤੇ ਢਿੱਲ ਬੜੀ ਆ ਵੱਛੀ।
ਥਣ
ਦੁੱਧ ਪੰਦਰਾਂ ਸੋਲਾਂ ਲੀਟਰ ਬੜੇ ਰਮਾਨ ਨਾਲ ਚਵਾ ਜੂ।
ਤੇ ਮੈਂ ਕਿਹਾ ਘਰੇ ਹੀ ਆ, ਚਲੋ ਆਏ ਨਹੀਂ ਇਸ ਤਰ੍ਹਾਂ ਆ ਵੀ ਆ, ਚਲੋ ਵੇਖ ਲਾਂਗੇ। ਤੇ ਜਦੋਂ ਮੁੜ ਕੇ ਬਾਅਦ ਚ ਤੇ ਬਾਅਦ ਚ ਨਹੀਂ ਉਹ ਕਹਿੰਦੇ ਵੀ ਤੁਹਾਨੂੰ ਇਹ ਆ ਵੀ ਚਲੋ ਚਲੋ ਫਿਰ ਮੈਂ ਮੁੰਡਾ।
ਸੁਭਾਅ ਬਹੁਤ ਚੰਗਾ ਹਰਪ੍ਰੀਤ ਜੀ, ਜਿੱਧਰੋਂ ਮਰਜ਼ੀ ਬਹਿ ਜੇ।
ਤੇ
ਵੇਖੋ ਢਿੱਲ ਜੇ ਬੜੀ ਆ, ਵਛੀ ਬਣੂ ਬੜਾ।
ਠੀਕ ਆ।
ਦੇਣੇ ਜੇ ਤਿੰਨ ਚਾਰ ਲੈ ਜਾਣੇ, ਪਰ ਬੰਨ ਵਾਲੇ ਲੇਖੇ ਤੋੜ ਦੂ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਵੱਛੀ ਮੰਗਣ ਨੂੰ ਜਿੰਨੇ ਮਰਜ਼ੀ ਮੰਗ ਲਈਏ, ਤੇ ਹਜੇ ਬਹੁਤੀਆਂ ਗੱਲਾਂ ਨਹੀਂ ਆਉਂਦੀਆਂ, ਤੇ ਰੱਬ ਮਿਹਰ ਕਰੇ ਤੇ ਵੱਛੀ ਪੰਜਾਹ ਹਜ਼ਾਰ ਦੀ ਦੇ ਦਾਂਗਾ।
ਹਾਂਜੀ ਹਾਂਜੀ। ਪੰਜਾਹ ਹਜ਼ਾਰ ਦੀ ਕਰ ਦਈਏ, ਦੋ ਹਜ਼ਾਰ ਛੱਡ ਦਈਏ, ਚਲੋ ਇਹਦਾ ਵੀ ਅੜਤਾਲੀ ਦੇ ਦਈਏ, ਹਨਾ?
ਹਾਂਜੀ, ਦੋ ਹੀ ਇਹ ਚੋਂ ਛੱਡ ਦਾਂਗਾ, ਅਠਤਾਲੀ ਦੀ ਦੇ ਦਾਂਗਾ। ਹਾਂ, ਬਾਕੀ ਭੈਣ ਭਰਾਵਾਂ ਅੱਗੇ ਬੇਨਤੀ ਆ, ਤੇ ਹੈ ਸਾਰੀਆਂ ਹੀ ਚੰਗੀਆਂ ਮੱਛੀਆਂ, ਕਿਉਂਕਿ ਅਸੀਂ ਪੂਰੀ ਤਸੱਲੀ ਕਰਕੇ ਲਿਆਉਂਦੇ ਮਾਲ।
ਠੀਕ। ਹਾਂਜੀ ਹਾਂਜੀ ਹਾਂਜੀ। ਤੇ
ਆਪਣੀ ਕੋਸ਼ਿਸ਼ ਇਹ ਹੁੰਦੀ ਤੇ ਚੰਗਾ ਮਾਲ ਲਿਆਈਏ।
ਬਾਕੀ ਇਹ ਆ ਵੀ ਹੁਣ ਰਸਤੇ ਰੁਸਤੇ ਚਲੋ ਸਾਰੇ ਚੱਲ ਗਏ ਆ, ਆਪਣੀ ਜਿਸ ਤਰ੍ਹਾਂ ਮਰਜ਼ੀ ਕੋਈ ਆਣ ਕੇ ਤਸੱਲੀ ਕਰਕੇ ਵੇਚ ਚਾ ਕੇ।
ਹਾਂਜੀ, ਆਪਣੀ ਤਸੱਲੀ ਕਰਕੇ ਖੜੇ ਹਰਪ੍ਰੀਤ ਜੀ, ਇਹ ਬਿਲਕੁਲ ਉਹਦਾ ਜਿੰਨਾ ਵੀ ਕਹਿਣਾ ਖੜਨੀ, ਆਪਣੀ ਤਸੱਲੀ ਕਰਕੇ ਖੜੇ।
ਹਾਂਜੀ,
ਤੇ ਬਾਕੀ ਕੋਸ਼ਿਸ਼ ਇਹੋ ਕਰੀਦੀ ਚੰਗਾ ਹੀ ਲਈਏ ਤੇ ਚੰਗਾ ਹੀ ਦਈਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।